KIT VIDH MAN DHIRE, KIT VIDH MAN DHIRE ਜੀ, KIT VIDH MAN DHIRE ਜੀ, KIT VIDH MAN DHIRE। ਬਿਨ ਹਰ ਨਾਮ ਨ ਸ਼ਾਂਤ ਹੋਏ, ਬਿਨ ਹਰ ਨਾਮ ਨ ਸ਼ਾਂਤ ਹੋਏ, ਬਿਨ ਹਰ ਨਾਮ ਨਾ ਸ਼ਾਂਤ ਹੋਏ, ਬਿਨ ਹਰ ਨਾਮ ਨਾ ਸ਼ਾਂਤ ਹੋਏ। KIT VIDH MAN DHIRE ਜੀ, KIT VIDH MAN DHIRE। ਸੁੰਦਰ ਸੇਜ ਅਨੇਕ ਸੁਖ ਰਸ ਭੋਗਣ, ਅਨੇਕ ਸੁਖ ਰਸ ਭੋਗਣ ਪੂਰੇ। ਸੁੰਦਰ ਸੇਜ ਅਨੇਕ ਸੁਖ ਰਸ ਭੋਗਣ ਪੂਰੇ। ਗ੍ਰਹਿ ਸੋਇਨ ਚੰਦਨ ਸੁਗੰਧ, ਚੰਦਨ ਸੁਗੰਧ ਲਾਏ ਮੋਤੀ ਹੀਰੇ। ਗ੍ਰਹਿ ਸੋਇਨ ਚੰਦਨ ਸੁਗੰਧ ਲਾਏ ਮੋਤੀ ਹੀਰੇ। ਮਨ ਇੱਛੇ ਸੁਖ ਮਾਣਦਾ ਹੋ ਮਾਣਦਾ ਮਾ ਕਿਛ ਨਾਹੀ ਬਸੂਰੇ। ਮਨ ਇੱਛੇ ਸੁਖ ਮਾਣਦਾ ਕਿਛ ਨਾਹੀ। ਸੋ ਪ੍ਰਭ ਚਿੱਤ ਨ ਆਵਈ ਨਾ ਆਵਈ ਨਾ ਬਿਸ਼ਟਾ ਕੇ ਕੀਰੇ। ਸੋ ਪ੍ਰਭ ਚਿੱਤ ਨ ਆਵਈ ਬਿਸ਼ਟਾ ਕੇ ਕੀਰੇ। ਬਿਨ ਹਰ ਨਾਮ ਨ ਸ਼ਾਂਤ ਹੋਏ ਨਾ ਸ਼ਾਂਤ ਸ਼ਾਂਤ ਹੋਏ KIT VIDH MAN DHIRE। ਬਿਨ ਹਰ ਨਾਮ ਨ ਸ਼ਾਂਤ ਹੋਏ KIT VIDH MAN DHIRE। ਬਿਨ ਹਰ ਨਾਮ ਨ ਸ਼ਾਂਤ ਹੋਏ KIT VIDH ਮਨ ਧੀਰੇ। ਕਿਉਂ? ਜਿਹੜੀ ਚੀਜ਼ ਜਿਹੜੀ ਚੀਜ਼ ਵਿੱਚ ਰੱਖੀ ਹੁੰਦੀ ਹੈ ਉਹੀ ਮਿਲਦੀ। ਸਰ੍ਹੋਂ ਦੇ ਦਾਣੇ ਨੇ, ਉਹਨਾਂ ਦੇ ਵਿੱਚ ਤੇਲ ਹੈ। ਸੂਰਜਮੁਖੀ ਦੇ ਬੀਜ ਨੇ, ਉਹਨਾਂ ਵਿੱਚ ਤੇਲ ਹੈ। ਹੋਰ ਕਿ ਅਨਾਜ ਨੇ, ਕਿਸੇ 'ਚ ਗਲੂਕੋਸ ਹੈ, ਕਿਸੇ ਵਿੱਚ ਕੋਈ ਹੈ, ਕਿਸੇ 'ਚ ਕੋਈ ਹੈ।
ਤੇ ਜਿਹੜਾ ਸੁੱਖ ਹੈ ਉਹ ਪਰਮੇਸ਼ਰ ਨੇ ਨਾਮ ਦੇ ਵਿੱਚ ਰੱਖਿਆ ਹੋਇਆ। ਐਸਾ ਜੱਗ ਦੇਖਿਆ ਜੁਹਾਰੀ, ਸਭ ਸੁੱਖ ਮੰਗੇ ਨਾਮ ਵਿਸਾਰ। ਨਾਮ ਜਿਸ ਥਾਂ ਤੇ ਹੋਏਗਾ ਉਹ ਮਹਾਨ ਸੁਖੀ ਹੁੰਦਾ, ਐਸਾ ਫਰਮਾਨ ਹੈ। ਉਹ ਬਸਤਾ ਟੁੱਟੀ ਚੌਂਪੜੀ ਚੀਰ ਸਭ ਛਿੰਨਾ, ਬਸਤਾ ਵੇ ਟੁੱਟੀ ਚੌਂਪੜੀ ਚੀਰ ਸਭ ਛਿੰਨਾ। ਜਾਤ ਨ ਪਤ ਨ ਆਤਰੋ ਅਭਿਆਨ ਪਰ ਮਿੰਨਾ, ਜਾਤ ਨ ਪਤ ਨ ਆਤਰੋ ਅਭਿਆਨ ਪਰ ਮਿੰਨਾ। ਮਿੱਤਰ ਨ ਇਠ ਤਨ ਰੂਪਹੀਨ ਕੁਛ ਸਾਕ ਨ ਛਿੰਨਾ, ਮਿੱਤਰ ਨ ਇਠ ਤਨ ਰੰਗ ਕੁਛ ਸਾਕ ਨ ਛਿੰਨਾ। ਰਾਜਾ ਸਗਲੀ ਸ੍ਰਿਸ਼ਟ ਕਾ, ਉਹ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ। ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ। ਉਹ ਤਿਸ ਕੀ ਧੂੜ ਮਨ ਉਤਰੇ ਪ੍ਰਭ ਹੋਇ ਪ੍ਰਸੰਨਾ, ਤਿਸ ਕੀ ਧੂੜ ਮਨ ਉਤਰੇ ਪ੍ਰਭ ਹੋਇ ਪ੍ਰਸੰਨਾ। ਸੋ ਸੁਖ ਜੋ ਹੈ ਇਹ ਕੇਵਲ ਨਾਮ ਵਿੱਚ ਰੱਖਿਆ ਪਰਮੇਸ਼ਰ, ਹੋਰ ਥਾਂ ਦੇ ਉੱਤੇ ਕਿਸੇ ਥਾਂ ਤੋਂ ਸੁੱਖ ਦੀ ਪ੍ਰਾਪਤੀ ਨਹੀਂ ਹੋ ਸਕਦੀ। ਜਿੱਥੇ ਨਾਮ ਜਪਿਆ ਜਾਂਦਾ ਹੈ ਉਹ ਸਾਰਾ ਵਾਤਾਵਰਨ ਮਹਾ ਪਵਿੱਤਰ ਹੋ ਜਾਂਦਾ। ਮਹਾਂਪੁਰਸ਼ਾਂ ਨੂੰ ਪਤਾ ਹੁੰਦਾ ਹੈ ਵੀ ਇਸ ਥਾਂ ਦੇ ਉੱਤੇ ਕਿਸੇ ਨੇ ਨਾਮ ਜਪਿਆ, ਕਿਉਂਕਿ ਉਹਦਾ ਵਾਤਾਵਰਨ ਜਿਹੜਾ ਹੈ ਉਹ ਉਸੇ ਤਰ੍ਹਾਂ ਕਾਇਮ ਰਹਿੰਦਾ। ਨਾਮ ਜਪਣ ਵਾਲਾ ਚਾਹੇ ਚਲਿਆ ਹੀ ਜਾਵੇ, ਉਹ ਥਾਂ ਪਵਿੱਤਰ ਰਹਿੰਦੀ ਹੈ।